Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਟਵਾਣਾ ਪਿੰਡ ਦੇ ਉੱਪਰ ਇਹ ਘੱਗਰ ਦਾ ਬੰਨ ਬੰਨਿਆ ਗਿਆ ਜੀ।
ਹਾਂਜੀ।
ਕਾਫੀ ਲੰਮਾ ਚੌੜਾ ਹੈ ਜੀ। ਇਹ ਇਸ ਦਾ ਕੀ ਕਾਰਨ ਰਿਹਾ ਹੈ ਜੀ?
ਇਹਦਾ ਕਾਰਨ ਇਹ ਹੈ ਜੀ, ਇਹ ਘੱਗਰ ਦਰਿਆ ਸਾਡੇ ਆਏ ਚਮਾਸਾ 'ਚ ਮੀਂਹ ਆਉਂਦਾ, ਜਦ ਬਾਰਿਸ਼ਾਂ ਦਾ ਮੌਸਮ ਹੁੰਦਾ ਬਰਸਾਤੀ, ਤਾਂ ਇਹ ਓਵਰ ਹੋ ਜਾਂਦਾ ਪਾਣੀ, ਬਾਹਲਾ ਪਾਣੀ ਆਉਂਦਾ, ਇਸ ਕਰਕੇ ਹੜ੍ਹ ਆ ਜਾਂਦਾ। ਹੜ੍ਹ ਆਉਣ ਕਰਕੇ ਖੇਤਾਂ ਦਾ, ਪਿੰਡ 'ਚ ਪਾਣੀ ਵੜਦਾ, ਸਾਰਾ ਨੁਕਸਾਨ ਹੁੰਦਾ। ਹੁਣ ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਹੈ, ਸਰਦਾਰ ਕੁਲਦੀਪ ਸਿੰਘ ਰੰਧਾਵਾ ਇੱਥੇ ਦੇ ਐਮਐਲਏ ਆ, ਉਹਨਾਂ ਨੇ ਇਹ ਸਾਰੀ ਉੱਪਰ ਭਗਵੰਤ ਮਾਨ ਜੀ ਨਾਲ ਗੱਲ ਕਰਕੇ, ਸੀਐਮ ਸਾਹਿਬ ਨਾਲ, ਤਾਂ ਇਹ ਬੰਦ ਲਵਾਇਆ ਪੱਥਰਾਂ ਦਾ।
ਠੀਕ ਹੈ ਜੀ।
ਪੂਰੀ ਆੜ ਲੱਗੀ ਹੈ, ਇਹ 800 ਫੁੱਟ ਮੀਟਰ ਏਕ ਹੈ।
ਠੀਕ ਹੈ ਜੀ।
1600 ਮੀਟਰ ਏਕ ਹੈ।
ਅੱਛਾ ਜੀ।
ਇਹ ਮਤਲਬ ਸਾਰੇ ਲਾ ਕੇ ਫਿਰ ਇਹ ਪੱਥਰਾਂ ਦਾ ਬੰਨ ਲੱਗਿਆ। 9-10 ਕਰੋੜ ਰੁਪਏ ਦਾ ਟੈਂਡਰ ਸੀ ਇਹਦਾ, ਇੱਥੇ ਲੱਗਿਆ। ਪਿੰਡ ਦੇ ਇੱਧਰਲੇ ਸਾਈਡ ਵੀ ਹੈਗਾ।
ਠੀਕ ਹੈ।
ਤਾਂ ਇੱਥੇ ਟੁੱਟ ਗਏ ਨਾ, ਇੱਥੇ ਟੋਏ ਪੜ ਗਏ ਸੀ, ਸਾਰੇ ਖੇਤ ਪਾੜਦੇ ਸੀ ਪਾਣੀ ਬਰਸਾਤ ਦੇ ਟਾਈਮ।
ਬਰਸਾਤ ਦੇ ਟਾਈਮ। ਅੱਛਾ ਜੀ।
ਹੁਣ ਇਹ ਫਿਰ ਠੀਕ ਕਰੇ ਜ਼ਿਮੀਂਦਾਰਾਂ ਨੇ ਆਪਣੇ ਆਪ ਟਰੈਕਟਰ ਲਾ ਕੇ, ਬਹੁਤ ਖੇਤ ਇੱਧਰ ਪਟੇ ਵੇ ਨੇ ਅੱਗੇ।
ਅੱਛਾ ਜੀ।
ਤੇ ਫਿਰ ਇਹਦੇ ਬੰਦ ਤੇ ਲਾ ਦੇ, ਬੰਦ ਤਾਂ ਲੱਗਿਆ, ਫਿਰ ਮਿੱਟੀ ਨਮਾਈ ਸੀ ਇਹਦੀ, ਡੂੰਘਾ ਸੀ ਏਰੀਆ।
ਠੀਕ ਹੈ।
ਇਹਦੇ ਚੱਕ ਕੇ ਉਧਰੋਂ ਮਿੱਟੀ ਪਾਈ ਇੱਥੇ।
ਠੀਕ ਹੈ।
ਨਾਲ ਨਾਲ ਮਿੱਟੀ ਲੱਗੀ ਆ।
ਠੀਕ ਹੈ।
ਤਾਂ ਕਿ ਇਹ ਹਟ ਕੇ ਪਾਣੀ ਇੱਧਰ ਵੜ ਕੇ ਫਿਰ ਪਾਣੀ ਇੱਧਰ ਆਏ ਤਾਂ ਆੜ ਗੇਰ ਦੇਣੀ ਸੀ ਉਹਨਾਂ ਨੇ।
ਠੀਕ ਹੈ।
ਹੁਣ ਇਹ ਮਜ਼ਬੂਤ ਹੋ ਗਿਆ ਕੰਮ, ਤਕਰੀਬਨ ਨਿਬੜ ਗਿਆ ਕੰਮ।
ਅੱਛਾ ਜੀ।
ਥੋੜਾ ਮੋਟਾ ਜੇ ਰਹਿ ਵੀ ਰਹੀ ਕਸਰ ਮਸਰ, ਉਹ ਆਉਂਦੇ ਠੇਕੇਦਾਰ।
ਠੀਕ ਹੈ ਜੀ।
ਉਹ ਪੂਰਾ ਕਰਨਗੇ।
ਠੀਕ ਹੈ ਜੀ। ਤੇ ਸਰਪੰਚ ਸਾਹਿਬ, ਜਦੋਂ ਇੱਥੇ ਪਾੜ ਪਿਆ ਸੀ, ਕਿੱਡਾ ਕੁ ਚੌੜਾ ਪਾੜ ਪਿਆ ਸੀ ਜੀ ਇੱਥੇ?
ਚੌੜਾ ਪਾੜ ਗਿਆ ਤੇ ਇਹਦਾ 10 ਕਿੱਲੇ ਕਮ ਤੇ ਕਮ ਇੱਧਰ ਨੂੰ ਹੀ ਅੱਗੇ ਤੱਕ 10 ਕਿੱਲੇ ਹੀ ਡੂੰਘੇ ਕਰਦੇ ਸੀ ਇੱਧਰੋਂ। ਫਿਰ ਪਾਣੀ ਸਾਰਾ ਦੂਜਾ ਪਿੰਡ ਪੈਂਦਾ ਖਜੂਰ ਮੰਡੀ।
ਅੱਛਾ ਜੀ।
ਉੱਥੇ ਵੜ ਗਿਆ ਪਾਣੀ, ਉੱਥੇ ਵੀ ਨੁਕਸਾਨ ਹੋਇਆ, ਪਿੰਡ ਦਾ ਵੀ ਹੋਇਆ, ਫਸਲਾਂ ਦਾ ਤਾਂ ਹੋਇਆ ਹੀ ਹੋਇਆ।
ਠੀਕ ਹੈ।
ਪਿੱਛੇ ਆਲਮਗੀਰ ਪਿੰਡ ਪੈਂਦਾ, ਉੱਥੇ ਵੀ ਨੁਕਸਾਨ ਹੋਇਆ।
ਠੀਕ ਹੈ ਜੀ।
ਇਹ ਟਵਾਣਾ ਪਿੰਡ ਹੈ ਸਾਡਾ, ਇਸ ਤੋਂ ਬਾਅਦ ਸਾਧਾਪੁਰ ਪਿੰਡ ਹੈ। ਮਤਲਬ ਇੱਧਰ ਨੁਕਸਾਨ ਸਾਰੇ ਪਿੰਡ ਦਾ ਹੁੰਦਾ ਜਿਹੜੇ ਥੱਲੇ ਆ ਸਾਈਡ ਆ ਜਾਂਦੇ।
ਠੀਕ ਹੈ ਜੀ।
ਇੱਧਰ ਜਾਣ ਕਰਕੇ ਬੰਦ ਲੱਗਿਆ, ਗਵਰਨਮੈਂਟ ਨੇ ਬਹੁਤ ਵਧੀਆ ਉਪਰਾਲਾ ਕਰਿਆ, ਅੱਜ ਤੱਕ ਤਾਂ ਹੋਇਆ ਨਹੀਂ। ਇਹ ਪਹਿਲੀ ਸਰਕਾਰ ਜਿਨ੍ਹਾਂ ਨੇ ਇੱਦਾਂ ਬੜਾ ਕੰਮ ਕਰਿਆ।
ਅੱਛਾ ਜੀ।
ਕਮ ਸੇ ਕਮ 10 ਕਰੋੜ ਦਾ ਟੈਂਡਰ ਹੈ ਇਹਦਾ, 9-10 ਕਰੋੜ ਰੁਪਏ ਲਾਇਆ। ਤਾਂ ਅਸੀਂ ਧੰਨਵਾਦੀ ਆ। ਅਸੀਂ ਕਹਿੰਦੇ ਕਿ ਵੀ ਪੁਲ ਵੀ ਸਾਡਾ ਆਰ ਪਾਰ ਜ਼ਮੀਨ ਹੈ ਦੋਵੇਂ ਪਾਸੇ ਪਿੰਡਾਂ ਦੇ।
ਠੀਕ ਹੈ ਜੀ।
ਤਕਰੀਬਨ ਜ਼ਿਆਦਾ ਇਹ ਘੱਗਰ ਪਾਰ ਪਿੰਡ ਹੈ ਮੇਰੇ ਪਿੰਡ ਦੀ ਜ਼ਮੀਨ, ਸਾਰੀ ਜ਼ਮੀਨ ਇੱਧਰ ਹੀ ਪਈ ਆ। ਜਾਣ ਵਾਸਤੇ ਆਰਜੀ ਪੁਲ ਆਪਣਾ ਤਿਆਰ ਕਰਾਇਆ ਸੀ ਪਿੰਡ ਦੇ ਬੰਦਿਆਂ ਨੇ ਰਲ ਕੇ, ਪੰਚਾਇਤ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਬੜਾ ਪੁਲ ਲਵਾਉਣ ਨੂੰ ਅਸੀਂ ਸਰਕਾਰ ਨੂੰ ਕਰਦੇ ਆ ਬੇਨਤੀ, ਜੇ ਲੱਗ ਜੇ ਤਾਂ ਵਧੀਆ। ਇਹ ਤੇ ਕੂਏ ਦਾ ਹੋ ਗਏ, ਪਿੱਲਰ ਹੋ ਗਏ, ਇਹਦੇ ਉੱਪਰ ਸਲੇਬ ਪੈਣੀ। ਸਾਡੀ ਬੇਨਤੀ ਹੈ ਜੇ ਸਲੇਬ ਪੈ ਜੇ, ਸਾਡੀ ਸਾਰੀ ਫਸਲ ਤਾਂ ਬਾਹਰ ਹੈ। ਅਸੀਂ ਜਾਣਾ 24 ਘੰਟੇ ਘੱਗਰ ਦੇ ਨਾ ਟਰੈਕਟਰ ਟਰਾਲੀ ਕੱਢ ਸਕਦੇ, ਫਿਰ ਅੰਬਾਲੇ ਨੂੰ ਘੁੰਮ ਕੇ ਆਉਣਾ ਪੈਂਦਾ।
ਅੱਛਾ ਜੀ।
ਜਦ ਕਿ ਸਾਡੀ ਜ਼ਮੀਨ 2 ਕਿੱਲੇ ਹਟ ਕੇ ਜ਼ਮੀਨ ਹੈ ਘੱਗਰ ਤੋਂ। ਇਹ ਪਿੰਡ ਦੇ ਨਾਲ 2 ਕਿੱਲੇ ਦੀ ਚੜਾਈ ਪੈਂਦੀ ਹੈ, 2 ਕਿੱਲੇ ਪਾਰ ਦੇ ਕਮ ਤੇ ਕਮ 20 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ, ਨਹੀਂ ਤਾਂ 2 ਕਿੱਲੇ ਹੀ ਆ ਸਾਰੀ, 400 ਮੀਟਰ ਹੈ।
ਜੇਕਰ ਆਪਾਂ ਇਸ ਬੰਨ ਦੀ ਗੱਲ ਕਰੀਏ ਜੀ, ਜੋ ਪੱਥਰ ਦਾ ਬੰਨਿਆ ਗਿਆ ਜੀ ਇਹ, ਠੀਕ ਹੈ, ਕੀ ਪਿੰਡ ਵਾਸੀ ਇਸ ਸਰਕਾਰ ਦੇ ਕੰਮ ਤੋਂ ਸੰਤੁਸ਼ਟ ਹੈ ਜੀ?
ਹਾਂਜੀ, ਹਾਂ। ਬੜੇ ਖੁਸ਼ ਹੈ ਜੀ, ਸਾਰੇ ਪਿੰਡ, ਸਾਰੇ ਜ਼ਿਮੀਂਦਾਰ ਬਚ ਗਏ। ਨਹੀਂ ਤਾਂ ਜ਼ਿਮੀਂਦਾਰਾਂ ਦੀ ਫਸਲਾਂ ਖਰਾਬ ਹੁੰਦੀ ਸੀ, ਪਾਣੀ ਓਵਰ ਹੋ ਗਿਆ ਤਾਂ ਬਾਹਰ ਨਿਕਲਦਾ, ਇਹ ਤਾਂ ਪਾਣੀ ਦਾ ਆਉਣਾ ਹੀ ਆਉਣਾ। ਦੇਖੋ ਬਰਸਾਤਾਂ ਦਾ ਤਾਂ ਇਹ ਘੱਗਰ ਬੜਾ ਘੱਗਰ ਹੈ।
ਹੁਣ ਤਾਂ ਘੱਟ ਪਾਣੀ ਆ, ਜਦ ਬਰਸਾਤ ਆਈ ਤਾਂ ਬਹੁਤ ਪਾਣੀ ਭਰ ਜਾਂਦਾ, ਪਾਰ ਖੇਤ ਸਾਰੇ ਪਾਣੀ ਪਾਣੀ ਹੋ ਜਾਂਦਾ।
ਠੀਕ ਹੈ ਜੀ।
ਪਿੰਡ 'ਚ ਵੜ ਜਾਂਦਾ। ਹੁਣ ਸਾਨੂੰ ਉਮੀਦ ਹੈ ਕਿ ਨਹੀਂ ਵੜੇਗਾ, ਬਾਕੀ ਇਹ ਤਾਂ ਮਰਜ਼ੀ ਖਵਾਜੇ ਦੀ ਆ।
ਇਹ ਜੀ ਸਰਕਾਰ ਵੱਲੋਂ ਤਾਂ ਇਹ ਬੰਨ ਦਿੱਤਾ ਗਿਆ ਬੰਨ ਜੀ।
ਹਾਂਜੀ।
ਠੀਕ ਹੈ, ਇਸ ਦੇ ਕਿਨਾਰੇ ਮਜ਼ਬੂਤ ਕਰਨੇ ਬਹੁਤ ਜ਼ਰੂਰੀ ਸੀ ਜੀ।
ਹਾਂ ਜੀ ਹਾਂ, ਮਿੱਟੀ ਪਾਣੀ ਜ਼ਰੂਰੀ ਸੀ।
ਠੀਕ ਹੈ।
ਨਹੀਂ ਤੇ ਤੇ ਪੱਥਰ ਹੀ ਪੱਥਰ ਇੱਧਰ ਗਿਰ ਜਾਣੇ ਸੀ, ਪਾਣੀ ਨੇ ਗਿਰ ਲੈਣੇ ਸੀ।
ਕਿਵੇਂ ਰਿਹਾ ਜੀ? ਠੀਕ ਹੈ ਜੀ।
ਹੁਣ ਇਹ ਮਿੱਟੀ ਪਾਈ ਆ ਪੂਰੀ, ਕਮ ਸੇ ਕਮ 800 ਮੀਟਰ ਇੱਕ ਹੈ, 1600 ਮੀਟਰ ਇੱਕ ਹੈ, ਤਾਂ ਉਧਰੋਂ ਘੱਗਰ ਚੋਂ ਹੀ ਮਿੱਟੀ ਚੱਕੀ ਆ।
ਅੱਛਾ ਜੀ।
ਜ਼ਮੀਨ ਸ਼ਾਮਲਾਟ ਹੈ, ਪੰਚਾਇਤੀ ਜ਼ਮੀਨ ਆ, ਉਹਦੇ ਚੋਂ ਮਿੱਟੀ ਚੱਕ ਕੇ ਇੱਥੇ ਪਾਈ ਆ।
ਠੀਕ ਹੈ ਜੀ।
ਹਾਂਜੀ।
10-10, 11-11 ਫੁੱਟ ਮਿੱਟੀ ਪਈ।
ਇਹ ਮਿੱਟੀ ਪਾ ਕੇ ਇਸ ਨੂੰ ਮਜ਼ਬੂਤ ਕੀਤਾ ਗਿਆ ਜੀ। ਠੀਕ ਹੈ ਜੀ, ਬਸ ਇਹ ਹੈ ਜੀ। ਤੇ ਕੰਮ ਕਿੰਨਾ ਕੁ ਚੱਲ ਰਿਹਾ, ਕਿੰਨਾ ਕੁ ਰਹਿ ਗਿਆ ਜੀ ਇਹਦੇ?
ਤਕਰੀਬਨ ਤਾਂ ਨਿਬੜ ਹੀ ਗਿਆ, ਥੋੜਾ ਮੋਟਾ ਹੀ ਰਹਿ ਰਿਹਾ।
ਥੋੜਾ ਬਹੁਤਾ ਰਹਿ ਗਿਆ ਜੀ।
ਹੋ ਹੀ ਗਿਆ ਵੈਸੇ ਤਾਂ।
ਠੀਕ ਹੈ ਜੀ।
ਉਹ ਤਾਂ ਵੈਸੇ ਤਾਂ ਹੋ ਹੀ ਗਿਆ।